ਹਾਂਜੀ, ਧੰਨ ਧੰਨ ਬਾਬਾ ਖੇਤਰਪਾਲ ਜੀ ਸਦਾਈ ਜੈ। ਤੇ ਅੱਜ ਆਪਾਂ ਜਿਹੜਾ ਇੱਥੇ ਰੰਗ ਦਾ ਕੰਮ ਸ਼ੁਰੂ ਕਰਤਾ।
ਪਰ ਇੱਕ ਗੱਲ ਉਹਦੀ ਗਲਤ ਕਰਨੀ ਨਹੀਂ ਆਪਾਂ।
ਸੰਗਤ ਆ ਗਈ ਹੈ।
ਮੈਂ ਚੂੜਾ ਛੱਡ
ਮੇਲੇ ਦੀਆਂ ਜਿਹੜੀਆਂ ਤਿਆਰੀਆਂ, 23 ਤੇ 24 ਅਗਸਤ ਦਾ ਜਿਹੜਾ 8 ਤੇ 9 ਭਾਦੋਂ ਦਾ ਮੇਲਾ, ਤੇ ਉਹਦੀਆਂ ਤਿਆਰੀਆਂ ਚੱਲ ਰਹੀਆਂ। ਮੁੰਡੇ ਸਾਰੇ ਆਏ ਆ ਤੇ ਆਪਾਂ ਜਿਹੜਾ ਸ਼ੁਰੂ ਕਰਤਾ ਇਹ ਸਮੋਸਮ ਮਾਰਨਾ ਇਹ। ਸਾਰੇ ਉੱਧਰ ਵੀ ਲੱਗੇ ਪਏ ਆ ਮੁੰਡੇ। ਸਾਡੇ ਸੇਠ ਸਾਹਿਬ ਇੱਧਰ ਵੀ ਰੰਗ ਆਂਹਦੇ ਅੰਦਰ ਮਾਰਨਾ ਬਾਬਿਆਂ ਦੇ ਹਰਾ, ਇਹਦੇ 'ਚ ਮਿਲਾ ਕੇ। ਤੇ ਇੱਧਰ ਵੀ ਜੀਤਾ ਪੇਂਟਰ ਸਾਡਾ ਆ, ਬਾਈ ਦੀਪਾ। ਜੀਤਾ ਵੀ ਸੇਵਾਦਾਰ ਬਹੁਤ ਵੱਡਾ ਆ। ਪੁਰਾਣੇ ਦੀਵੇ ਦੂਵੇ ਪਏ ਜਿਹੜੇ ਪਹਿਲਾਂ ਵਿੱਚ ਪਾਏ ਸੀਗੇ ਗੱਟੇ ਦੇ, ਖਿੱਲਰ ਗਏ ਫਿਰ। ਇਹਨੂੰ ਬਾਹਰ ਰੱਖਿਆ ਉਹ ਕਿਹੜਾ।
ਬਾਹਰ ਕਿਹਨਾਂ ਦਾ ਆਪਾਂ ਕਰਾਉਣਾ, ਮੈਂ ਕਹਿੰਦਾ ਵਧਾ ਪਰੇ ਇਹਨਾਂ ਨੂੰ।
ਆ ਵਧਾ ਦਿਓ, ਬਾਹਰ ਰੱਖ ਦਿਓ, ਆਪੇ ਵਧ ਗਏ।
ਹੁਣ ਕੰਮ ਤਾਂ ਹੋਣੇ ਨਹੀਂ ਕਿਸੇ ਦੇ।
ਉਹ ਤਾਂ ਨਹਿਰ ਤੇ ਤਾਰਾਂ ਮੈਂ ਕੋਈ ਨਹੀਂ। ਸੋ ਇਹ ਸਾਰਾ ਆਪਾਂ ਅੱਜ ਇਹਦਾ ਪਹਿਲਾਂ ਝਾੜਨਾ, ਇਹ ਸਾਰਾ ਝਾੜ ਲੈਣਾ ਆਪਾਂ, ਮੁੰਡੇ ਝਾੜੀ ਜਾਂਦੇ ਆ। ਤੇ ਉਸ ਤੋਂ ਬਾਅਦ ਫਿਰ ਇਹਨੂੰ ਆਪਾਂ ਆਹ ਸਾਰੀਆਂ ਤਿਆਰੀਆਂ, ਫਿਰ ਇਹਨੂੰ ਆਪਾਂ ਮਾਰਾਂਗੇ ਜੀ ਸਮੋਸਮ। ਜਿੱਥੇ ਪੱਕਾ ਰੰਗ ਕਰਨ ਵਾਲਾ ਹੋਇਆ, ਪੱਕਾ ਰੰਗ ਕਰ ਲਾਂਗੇ, ਤੇ ਨਹੀਂ ਤਾਂ ਫਿਰ ਸਮੋਸਮ ਜਿਹੜਾ ਇੱਥੇ ਮਾਰਨਾ, ਕਿਉਂਕਿ ਇਹ ਨਾ ਪਹਿਲਾਂ ਵੀ ਸਮੋਸਮ ਹੋਇਆ ਹੋਇਆ, ਇਸ ਕਰਕੇ ਸਮੋਸਮ ਦੇ ਉੱਤੇ ਸਮੋਸਮ ਹੋ ਜਾਏ ਤਾਂ ਉਹ ਆਂਹਦੇ ਵਧੀਆ ਹੁੰਦਾ। ਤੇ ਫਿਰ ਉਹ ਸਮੋਸਮ ਦਾ ਹੀ ਆਪਾਂ ਕਰਤਾ। ਸੋ ਸਾਧ ਸੰਗਤ ਦੇ ਸਹਿਯੋਗ ਨਾਲ, ਜਿੰਨੇ ਸਾਡੇ ਮੁੰਡੇ ਬਾਹਰ ਬੈਠੇ NRI, ਉਹਨਾਂ ਦੇ ਸਹਿਯੋਗ ਨਾਲ, ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਨਗਰ ਪੰਚਾਇਤਾਂ ਦੇ ਸਹਿਯੋਗ ਨਾਲ, ਮੋਹਤਬਰਾਂ ਦੇ ਸਹਿਯੋਗ ਨਾਲ, ਇੱਥੋਂ ਦੀ ਜਿਹੜੀ ਅਸਥਾਨ ਬਾਬਾ ਖੇਤਰਪਾਲ ਜੀ ਸੇਵਾ ਸੰਭਾਲ ਪ੍ਰਬੰਧਕ ਕਮੇਟੀ ਆ, ਉਹਨਾਂ ਦੇ ਸਹਿਯੋਗ ਨਾਲ ਇਹ ਜਿਹੜਾ ਮੇਲਾ ਵੀ ਆਪਾਂ ਕਰਵਾ ਰਹੇ ਹਾਂ ਤੇ ਆਹ ਸੇਵਾ ਜਿਹੜੀਆਂ ਚੱਲ ਰਹੀਆਂ ਨਿਰੰਤਰ ਇਹ ਵੀ ਚੱਲਣਗੀਆਂ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।